ਸਾਡੇ ਪਾਰਟੀ ਸੀ, ਪਾਰਟੀ ਵਿੱਚ ਉਹ ਮਰਡਰ ਹੋ ਗਿਆ, ਬੰਦਾ ਮਰ ਗਿਆ।
ਜੀ।
ਉਹ ਬੰਦੇ ਲਿਕੜ ਕੇ ਪਰਚਾ ਮੇਰੇ ਤੇ ਕਰਾ ਗਈ, ਮੈਂ ਜੇਲ੍ਹ ਚੱਲ ਗਿਆ।
ਤੁਹਾਡੇ ਪਰਚਾ ਤੁਹਾਡੇ ਇਕੱਲੇ ਤੇ ਹੋ ਗਿਆ?
ਪਰਚਾ ਇਕੱਲੇ ਤੇ ਹੋ ਗਿਆ ਮੈਂ ਜੇਲ੍ਹ ਚੱਲ ਗਿਆ।
ਜੀ।
ਜੇਲ੍ਹ ਜਾ ਕੇ ਮੈਂ ਵਾਲੀਬਾਲ ਖੇਡਦਾ ਹੁੰਦਾ ਸੀ ਉੱਥੇ ਫੁੱਟਬਾਲ ਲਾਉਣ ਲੱਗ ਗਏ ਉੱਥੇ।
ਜੀ।
ਮੈਂ ਤਿਆਰੀ, ਮੈਨੂੰ ਕੈਦ ਨਹੀਂ ਹੋਈ, ਉਨੇ ਮਹੀਨੇ ਤਿਆਰੀ ਕਰੀ ਗਿਆ।
ਹੂੰ।
ਕੋ ਮੇਰਾ ਕੰਮ ਆ ਪਲੇਅਰ ਦਾ ਤਿਆਰੀ ਕਰਨਾ, ਘੋਲਣਾ, ਕਤਰਾ।
ਤਿਆਰੀ ਕਰਨਾ, ਹਾਂਜੀ।
ਮੇਰੇ ਕੋਲੇ ਕੁਦਰਤ, ਮੈਂ ਘੁਲਦਾ ਪਹਿਲਾਂ ਮੁੱਢਲ ਤੋਂ ਹੀ ਘੁਲਦਾ ਸੀ।
ਜੀ।
ਉੱਥੇ ਭਲਵਾਨ ਆ ਗਏ, ਮੈਂ ਘੁਲਣ ਲੱਗ ਗਿਆ। ਪੀਲੀਆ ਬੰਗਾ ਤੋਂ ਮੁੰਡਾ ਮੈਂਗਲ ਆ ਗਿਆ, ਉਹਨਾਂ ਘੁਲਣ ਲੱਗ ਗਿਆ।
ਜੀ।
ਇੱਕ ਮੁੰਡਾ ਬੂਪ ਸ਼ਹਿਰ ਤੋਂ ਆ ਗਿਆ, ਉਹ ਭਲਵਾਨ ਸੀ, ਉਹਨਾਂ ਘੁਲਣ ਲੱਗ ਗਿਆ। ਇੱਕ ਮੁੰਡਾ ਅੰਮ੍ਰਿਤਸਰੀਆ ਸੀ, ਉਹ ਭਲਵਾਨ ਸੀ, ਤੇ ਉਹ ਮੈਂ ਉਹਦੇ ਨਾਲ ਘੁਲਣ ਲੱਗ ਗਿਆ।
ਜੀ।
ਘੁਲਦਾ ਤਾਂ ਮੇਰਾ ਕੰਮ ਸੀ ਕੁ- ਕੁੱਤਾ।
ਜੀ।
ਰੋਜ਼ਾਨਾ ਘੁਲਦੇ ਹੁੰਦੇ ਬਾਰਾਂ ਐਤਵਾਰ ਨੂੰ, ਤੇ ਰੋਜ਼ਾਨਾ ਹੀ ਝੰਡੀਆਂ ਫੇਰਦੀ ਹੁੰਦੀ ਸੀ ਉੱਥੇ।
ਜੀ।
ਉਹ ਕੁਦਰਤ ਨੇ ਐਸੀ ਗੇਮ ਖੇਡੀ ਤੇ ਜੇਲ੍ਹਾਂ ਦੀਆਂ ਗੇਮਾਂ ਹੋ ਗਈਆਂ, ਮੈਨੂੰ ਕੈਦ ਹੋ ਗਈ।
ਹੂੰ।
ਕੈਦ ਵੀ ਫੁੱਲ ਹੀ ਹੋ ਗਈ।
ਹੂੰ।
ਸਤਾਈ ਸਾਲ ਹੋ ਗਈ।
ਸਤਾਈ ਸਾਲ ਤੁਸੀਂ ਜੇਲ੍ਹ 'ਚ ਰਹਿ ਕੇ ਆਏ ਹੋ।
ਸਤਾਈ ਸਾਲ ਕੈਦ ਹੋ ਗਈ ਕੋਰਟ 'ਚ।
ਜੀ।
ਤੇ ਕੁਦਰਤ ਨੇ ਬੜਾ ਬਲਵਾਨ, ਮੈਂ ਮੇਰੀ ਤਿਆਰੀ ਲੱਗੀ ਵੀ ਸੀ, ਮੈਨੂੰ ਵੀਹ ਬਾਈ ਦਿਨ ਹੋਏ ਸੀ ਕੈਦ ਹੋਏ ਨੂੰ।
ਜੀ।
ਤੇ ਇਹਦੇ ਪਟਿਆਲੇ ਗੇਮਾਂ ਹੋ ਗਈਆਂ, ਸਾਡੀ ਤਿਆਰੀ ਲੱਗੀ ਸੀ, ਅਸੀਂ ਬਾਬਾ ਅੱਗੇ ਲਾਸ ਵੀ ਲੈ ਗਏ, ਵਾਲੀਬਾਲ ਲੈ ਗਏ, ਰੱਸਾ ਕਸੀ ਲੈ ਗਏ, ਟੀਮ ਛੱਬੀ ਬੰਦੇ ਵਗ ਗਏ ਪਟਿਆਲੇ ਅਸੀਂ।
ਜੀ। ਜੀ।
ਉੱਥੇ ਪੰਜਾਬ ਦੀਆਂ ਵੱਡੀਆਂ ਬਾਰਾਂ ਜੇਲ੍ਹਾਂ ਸੀ ਪੁੱਤ, ਸੈਂਟਰ ਜੇਲ੍ਹਾਂ।
ਜੀ।
ਉਹ 'ਚ ਹੁਣ ਸਾਰੇ ਬੰਦੇ ਚਲੋ ਟੁੱਟੇ, ਉਹ ਕੈਦੀ ਦੇ ਵੀ ਟੁੱਟੇ ਭੱਜੇ ਹੁੰਦੇ ਨੇ, ਕਿਹੜੀ ਗੇਮ ਵਾਲੇ ਹੁੰਦੇ ਵਿਚਾਰੇ।
ਜੀ।
ਉਹ ਹੀ ਆ ਗਏ ਪੱਗਾਂ ਪੁੱਗਾਂ ਬੰਨ੍ਹ ਕੇ, ਜਿਵੇਂ ਵੀ ਚਲੋ ਡਰਾਮੇਬਾਜ਼ ਵੀ ਆਪਾਂ ਫਿਰ ਤੁਰੇ ਆਵਾਂਗੇ।
ਹੂੰ। ਮਤਲਬ ਵੀ ਜਿਵੇਂ ਪੰਜਾਬ ਸਰਕਾਰ ਕਰਦੀ ਹੁੰਦੀ ਆ ਵੀ।
ਉਹ ਆਪ ਵਿਚਾਰੇ ਉਹ ਹੀ ਆ ਗਏ ਨਾਂ ਨੂੰ ਲਿਖਾ ਕੇ, ਜਿਵੇਂ ਫਰਮੈਸ਼ੀ ਵੀ ਆਪਾਂ ਫਿਰ ਤੁਰੇ ਆਵਾਂਗੇ।
ਹੂੰ ਹੂੰ। ਵੀ ਚੱਲ ਕੋਈ ਗੱਲ ਨਹੀਂ, ਹੋਰ ਨਹੀਂ ਤਾਂ ਅੱਜ, ਹਾਂ, ਹੋਰ ਨਹੀਂ ਤਾਂ ਅੱਜ ਵਿਹਲੇ ਗੇੜੇ ਹੀ ਦੇ ਆਵਾਂਗੇ।
ਹਾਂ, ਉੱਥੇ ਪਟਿਆਲੇ ਆ ਗਏ।
ਹਾਂ।
ਤੇ ਪਟਿਆਲੇ ਆਈ ਜੀ, ਹੁਣ ਗੇਮਾਂ ਹੋਣੀਆਂ ਸੀ ਪੁੱਤ, ਬਾਰਾਂ ਦੀਆਂ ਬਾਰਾਂ ਟੀਮਾਂ ਲਾਤੀਆਂ ਮੈਂ ਉਹ।
ਹੂੰ।
ਕੁਦਰਤ ਨੇ ਐਡਾ ਵੱਡਾ ਸਾਥ ਦਿੱਤਾ।
ਹੂੰ।
ਮੈਂ ਉਦੋਂ ਜਾਫ ਲੈਣ ਤੇ ਹੀ ਕੌਡੀ ਨਹੀਂ ਪਾਉਂਦਾ ਸੀ।
ਜੀ।
ਮੇਰੀ ਕੌਡੀ ਕੌਣ ਪਾਉਂਦਾ ਸੀ? ਇੱਕ ਦਾ ਮੁੰਡਾ ਸੀ ਬਰਿਆਂ ਤੋਂ ਕਰਤੇਜ, ਇੱਕ ਸੀ ਮੁੰਡਾ ਇੱਥੋਂ ਮਚਾਕੀ ਤੋਂ ਬਾਬਾ ਰਾਮ ਸਿੰਘ, ਤੇ ਮੈਂ ਜਾਫ ਤੇ ਸੀ, ਮੈਂ ਤੇ ਨਾਨਕ ਤੇ ਗੁਰਨਿਆਂ ਤੋਂ ਮੁੰਡਾ ਚਕਤਾਰ।
ਜੀ। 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 ਜੀ।
ਅਸੀਂ ਦੁਨੀਆ ਹੀ ਹਰਾਤੀ ਭਰਾਵਾ। ਉੱਥੋਂ ਮੈਨੂੰ ਲੋਕਾਂ ਨੇ ਬੁਗਲਾ ਬਠਿੰਡੇ ਦੇ ਨਾਂ ਨਾਲ ਸਨਮਾਨਿਤ ਕਰਿਆ।
ਮਤਲਬ ਮਤਲਬ ਉੱਥੇ ਮਸ਼ਹੂਰ ਉਹ,
ਮੈਨੂੰ ਡੀ ਆਈ ਜੀ ਦਾ ਸਨਮਾਨਿਤ ਮਿਲਿਆ, ਆਈ ਜੀ ਦਾ।
ਉੱਥੋਂ ਤੁਹਾਡੇ ਨਾਮ ਮਗਰ ਜਿਹੜਾ ਬੁਗਲਾ ਬਠਿੰਡਾ ਉੱਥੋਂ ਪਿਆ ਹੈ।
ਬੁਗਲਾ ਬਠਿੰਡਾ ਆ ਉੱਥੋਂ ਪਿਆ ਜੇਲ੍ਹਾਂ ਚੋਂ।
ਹੂੰ।
ਫਿਰ ਮੈਂ ਜੋ ਜੇਲ੍ਹ 'ਚ ਰਿਹਾ, ਕੁਦਰਤ ਕੰਨੀ ਮੈਨੂੰ ਲੰਬੜਦਾਰ ਬਣਾਤਾ। ਮੈਂ ਹੱਸਿਆ ਬਹੁਤ, ਬਹੁਤ ਲੋਕਾਂ ਨੂੰ ਹੱਸਿਆ।
ਹੂੰ।
ਕਹਿੰਦੇ ਕਿਉਂ? ਉਹ ਮੈਂ ਕਿਹਾ ਆਕਾ ਚਰੰਡੇ ਪ੍ਰਧਾਨ ਪੰਦਰੋਂ ਮੈਨੂੰ ਲੰਬੜਦਾਰੀ ਕਿਹਨੇ ਦੇਣੀ ਸੀ?
ਹਾਂ। ਹਾਂ।
ਮੈਂ ਤਾਂ ਲੰਬੜਦਾਰ ਬਣਾਤਾ ਛੇ ਸਾਲਾਂ ਬਾਅਦ।
ਹਾਂ।
ਬਹੁਤ ਮੈਨੂੰ ਪੀਲੀ ਪੱਗ ਮਿਲ ਗਈ, ਬੜੀ ਦੁਨੀਆ ਦੇ ਚੜ੍ਹਤ ਹੋਈ ਮੇਰੀ।
ਹਾਂਜੀ।
ਮੈਂ ਜਿੱਧਰ ਨੂੰ ਜਾ ਕਰਾਂ ਵੀ ਲੰਬੜਦਾਰ ਆ ਗਿਆ, ਦੁਨੀਆ ਡਰਿਆ ਕਰੇ।
ਹਾਂ।
ਕਿਉਂ? ਮੈਂ ਇੱਕ ਬੈੜਾ ਸੀ, ਦਿਮਾਗ ਦਾ ਕਲੰਨ ਸੀ, ਕੋ ਵੱਡਾ ਕਰ ਸੀ, ਮੁੱਛਾਂ ਮਾਛਾਂ ਬੰਨ੍ਹ ਕੇ ਪੱਗ ਪੁੱਗ ਬੰਨ੍ਹਣੀ, ਟਰਨ ਬਾਈ ਟਰਨ ਪੱਗ ਬੰਨ੍ਹਣੀ।
ਹਾਂ। ਹਾਂਜੀ।
ਮੈਂ ਕਿਹਾ ਨੰਗ ਬੰਦਾ ਜਿੰਨੇ ਰੰਗ ਓਨੇ ਢੰਗ, ਤੇ ਹੋਰ ਜੇਲ੍ਹ 'ਚ ਨੰਗ ਘਰ ਉਹੀ ਜੰਡ, ਤੇ ਆਪਾਂ ਤਾਂ ਮੈਸ਼ ਹੀ ਬਣ ਗਈ।
ਹਾਂ।
ਮੈਂ ਗੱਲ ਭੈ ਦਲੇ ਦੀ, ਮੈਂ ਕਿਹਾ ਕਰਾਂ ਵੀ ਆਹ ਸਾਫ ਸਫਾਈਆ ਸਹੀ ਹੋਣਾ ਚਾਹੀਦਾ, ਮੈਂ ਤਾਂ ਕਾਨੂੰਨ ਲਾਗੂ ਕਰਦਾ ਕਰ ਲੋਕਾਂ ਤੇ।
ਹਾਂ।
ਤੇ ਹੋਰ ਉੱਥੇ ਸੁਰਿੰਦਰ ਕਪੂਰ ਆਇਆ ਤੇ ਉੱਥੇ ਸਾਡੀ ਜੇਲ੍ਹ ਵਾਲਿਆਂ ਨਾਲ ਕੌਡੀ ਕਰਾਤੀ ਸਾਹਿਬ ਨੇ, ਅਸੀਂ ਉਹ ਵੀ ਹਰਾਤੇ।
ਹਾਂਜੀ। ਜੀ। ਜੀ।
ਬਾਰਡਰ।
ਹਾਂਜੀ।
ਉਹ ਮੈਨੂੰ ਸੁਰਿੰਦਰ ਕਪੂਰ ਹੱਸ ਕੇ ਕਹਿੰਦਾ ਵੀ ਦੱਸ। ਮੈਂ ਕਿਹਾ ਯਾਰ ਮੈਨੂੰ ਇੱਥੇ ਨਾ ਦੁੱਧ ਅੱਧ ਲਾ ਜਾ।
ਹਾਂ।
ਉਹ ਡਾਕਟਰ ਨੂੰ ਕਹਿੰਦਾ ਵੀ ਸਾਹਿਬ ਨੂੰ ਕਹਿੰਦਾ ਇਹਨੂੰ ਜਿਹੜੀ ਖੁਰਾਕ ਮੰਗਦਾ ਦਿਓ।
ਹਾਂ।
ਹੁਣ ਜਿਹੜੇ ਮੰਤਰੀ ਸੀ, ਮੇਰੇ ਦਿਮਾਗ 'ਚ ਨਹੀਂ ਵੀ ਜਿਹੜੇ ਮੰਤਰੀ ਆ ਇਹ। ਉਹ ਸੁਰਿੰਦਰ
ਨਹੀਂ, ਤੁਸੀਂ ਐਂ ਕਹਿ ਦਿੰਦੇ ਵੀ ਮੈਨੂੰ ਛੱਡ ਦਿਓ ਜੀ ਮੈਂ।
ਉਹਨੇ ਮੈਂ ਨਹੀਂ, ਮੈਂ ਛੱਡਣ ਲਈ ਗੱਲ ਨਹੀਂ ਸੀ।
ਹਾਂਜੀ।
ਮੈਂ ਕਿਹਾ ਜੀ ਮੈਨੂੰ ਐਂ ਕਰਕੇ ਵੀ ਡਾਇਟ ਦਾ। ਉਹ ਕਹਿੰਦਾ ਡਾਇਟ ਦਾ, ਕਹਿੰਦਾ ਪਹਿਲਾਂ ਹੀ ਫੁੱਲ ਸੀ ਮੈਨੂੰ, ਕਹਿੰਦਾ ਡਾਕਟਰ ਕਹਿੰਦਾ।
ਹਾਂ।
ਮੈਂ ਕਹਿੰਦਾ ਨਹੀਂ, ਇਹਨੂੰ ਡਾਇਟ ਲਾ ਦਿਓ। ਉਹਨੇ ਹੋਰ ਕੰਮ ਚੱਕਤਾ, ਕਹਾ ਜਿੰਨੀ ਮਰਜ਼ੀ ਡਾਇਟ ਮੰਗੇ ਉਹੀ ਦਿਓ ਇਹਨੂੰ।
ਹਾਂਜੀ। ਜੀ।
ਮੇਰੀ ਕੁਦਰਤ ਨੇ ਉਹਨੇ ਵਿਚਾਰੇ ਨੇ, ਮੈਂ ਤਾਂ ਉਹਦੀ ਲੰਮੀ ਉਮਰ ਕਹਿੰਦਾ ਵੀ ਬੰਦੇ ਲੱਗੇ ਜਿਹਨੇ ਮੇਰੀ ਉਹਨੇ ਐਡੀ ਸੁਣੀ।
ਜੀ।
ਤੇ ਫਿਰ ਬਾਦਲ ਜਾ ਫਸਿਆ ਜਿੱਤ ਕੇ,
ਹਾਂਜੀ। ਹਾਂ।
ਤੇ ਉਹ ਕੁਛ ਤਾਂ ਬੁੜੇ ਲੜੀ ਗਏ, ਉਹਦੇ ਨਾਲ ਕੁਛ ਕਰੀ ਗਏ।
ਹਾਂ।
ਮੇਰਾ ਇੱਕ ਬੰਦਾ ਸੀ ਦੋਸਤ, ਉਹਨੇ ਵਿਚਾਰੇ ਨੇ ਅਰਜੀ ਲਿਖਤੀ।
ਹਾਂ।
ਮੈਂ ਕਿਹਾ ਵੀ ਉਹਨੂੰ ਸਾਲ ਦੀ ਛੁੱਟੀ ਮਿਲ ਜੇ।
ਹਾਂਜੀ।
ਕਹਿੰਦਾ ਮੈਨੂੰ ਹੱਸ ਕੇ ਕਹਿੰਦਾ ਯਾਰ, ਕਹਿੰਦਾ ਤੇਰੀ ਛੁੱਟੀ ਸਾਲ ਦੀ ਕਾਹਦੀ ਦੇ ਦਈਏ?
ਹਾਂਜੀ।
ਉਹ ਦੇਖ ਕੇ ਉਹ ਉਹਦੇ ਪੀਏ ਕਹਿੰਦਾ ਸਾਲ ਦੀ ਛੁੱਟੀ ਮੰਗਦਾ।
ਹਾਂਜੀ।
ਤੇ ਉਹ ਵਿਚਾਰਾ ਸਾਹਿਬ ਹੱਸਿਆ ਬਹੁਤ ਵੀ ਇਹ ਕਿਹੋ ਜਿਹਾ ਬੰਦਾ ਦਿਮਾਗ ਦਾ।
ਹਾਂਜੀ। ਹਾਂਜੀ।
ਮੈਂ ਕਿਹਾ ਮੈਂ ਉਸ ਤੋਂ ਆਪਣੇ ਵੱਧ ਕੈਦ ਕਟਾ ਲਿਓ ਤੇ ਛੁੱਟੀ ਦਾ ਸਾਲ ਦੀ ਦਿਓ ਨਾ ਮੈਨੂੰ, ਵੀ ਘਰ ਘੁਰ ਪਾਲਾ ਮੈਂ ਪਿੰਡ ਆਪਦੇ, ਵੀ ਜਵਾਕਾਂ ਦਾ ਕਿਤੇ ਬਿਠਾ ਆਵਾਂ।
ਹਾਂ। ਹਾਂ। ਹਾਂਜੀ।
ਨਾਲ ਏਡੀਸੀ, ਹੁਣ ਸਾਰਾ ਮਹਿਕਮਾ ਸੀ ਉਹ, ਏਡੀਸੀ ਏਡੀਸੀ ਛੋਟਾ ਡੀਸੀ, ਦੋਨੋਂ ਡੀਸੀ।
ਹਾਂਜੀ।
ਤੇ ਉਹ ਜਦੋਂ ਜਾ ਕੇ ਦਫ਼ਤਰ ਗਏ ਤੇ ਮੈਨੂੰ ਛੁੱਟੀ ਪਾਸ ਕਰ ਗਿਆ ਛੇ ਮਹੀਨਿਆਂ ਦੀ।
ਜੀ।
ਛੁੱਟੀ ਮੇਰੀ ਭਰੀ ਵੀ ਸੀ ਤੇ ਦਿਨ ਛਿਪੇ ਵੱਜ ਗਈ ਬਾਜ ਮੈਨੂੰ।
ਹੂੰ।
ਕਹਿੰਦੇ ਆ ਜਾ, ਇੱਕ ਬਿੱਲੂ ਨਾਂ ਦਾ ਬੰਦਾ ਖਾਨੇ ਦਾ, ਕਹਿੰਦਾ ਆ ਜਾ ਤੈਨੂੰ ਮਿਲ ਗਈ ਛੁੱਟੀ।
ਜੀ। ਜੀ।
ਮੈਂ ਜਦੋਂ ਮੈਂ ਕਿਹਾ ਵੀ ਕਿਸੇ ਪਾਸੇ ਤੋਰਨਗੇ ਚਲਾਨ ਚ, ਵੀ ਤੂੰ ਭੈਣੇ ਕਾਹਤੋਂ ਛੁੱਟੀ ਮੰਗੀ?
ਹਾਂ। ਹਾਂ।
ਨਾਲ ਦੇ ਕਹਿੰਦੇ ਤੈਨੂੰ ਭੈਣ ਨੇ ਕਿੰਨਾ ਸਮਝਾਇਆ ਸੀ, ਤੂੰ ਕਮਲ ਮਾਰਤਾ, ਹੁਣ ਦਿੰਦੇ ਆ ਛੁੱਟੀ।
ਹਾਂ।
ਭੈਣ ਮੇਰਾ ਵੀ ਦਿਲ ਜਿਹਾ ਡਰ ਗਿਆ, ਚੱਕ ਲਈ ਪੀਪੀ। ਤੇ ਮੈਂ ਕਿਹਾ ਬਾਈ ਕੀ ਗੱਲ ਆ? ਕਹਿੰਦੇ ਤਾਂ ਬਾਈ ਤੈਨੂੰ ਛੁੱਟੀ ਮਿਲ ਗਈ ਛੇ ਮਹੀਨੇ ਦੀ।
ਜੀ।
ਬਾਦਲ ਨੇ ਛੇ ਮਹੀਨੇ ਛੁੱਟੀ ਦਿੱਤੀ ਆ ਮੈਨੂੰ ਪਹਿਲੀ ਵਾਰ ਜੇਲ੍ਹ 'ਚ ਜਾ ਕੇ।
ਬ- ਮਤਲਬ ਬਾ- ਬਾਦਲ ਦੇ ਸਾਈਨ ਹੋਏ ਫਿਰ ਤੁਹਾਨੂੰ?
ਹਾਂ, ਬਾਦਲ ਨੇ ਛੁੱਟੀ ਦਵਾਈ ਆ ਮੈਨੂੰ ਛੇ ਮਹੀਨੇ। ਇੱਕ ਉਹ ਬੰਦਾ ਇਨਸਾਨ ਹੈ ਵੀ ਉੱਥੇ ਲੋਕ ਆਰਾਮਦੇਹ ਸੀ, ਛੁੱਟੀ ਕਰੀ ਤਾਂ ਮੈਨੂੰ ਛੁੱਟੀ ਤੁਰਤ ਪੈਰੀ ਛੇ ਮਹੀਨੇ ਦੇ ਗਿਆ।
ਹੂੰ। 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 ਹੂੰ।
ਮੈਂ ਸਾਲ ਦੀ ਮੰਗੀ ਸੀ, ਮੈਂ ਛੇ ਮਹੀਨੇ ਛੁੱਟੀ ਬਾਹਰ ਲਾਈ।
ਜੀ।
ਕੁਦਰਤ ਦੇ ਕਿੱਡੀ ਵੱਡੀ ਬਲਵਾਨ ਹੈ।
ਹੂੰ।
ਬਹੁਤ ਦੋਨੋਂ ਉਹਨਾਂ ਨੇ ਸਪੋਰਟ ਕਰਤੀ ਅਫਸਰਾਂ ਨੇ ਵੀ ਇਹਦਾ ਪ੍ਰਧਾਨ ਬੰਦਾ ਹੈ।
ਹੂੰ। ਹੂੰ। ਹੂੰ।
ਕਹਿੰਦਾ ਠੀਕ ਆ, ਦੇ ਦੇ ਛੁੱਟੀ।
ਹੂੰ।
ਤੇ ਆਪਾਂ ਮਾੜਾ ਕੰਮ ਕਰਿਆ ਨਹੀਂ, ਉੱਥੇ ਜੇਲ੍ਹ 'ਚ ਵੀ ਆਪਾਂ ਠੱਗੀ ਚੋਰੀ ਨਹੀਂ ਕਰੀ, ਇੱਥੇ ਵੀ ਨਹੀਂ ਕਰੀ। ਨਾ ਕਰਨਾ ਭੈਣ ਨੂੰ ਭੈਣ ਸਮਝਿਆ, ਮਾਂ ਨੂੰ ਮਾਂ ਸਮਝਿਆ, ਹਰ ਇੱਕ ਨੂੰ ਵੱਡੇ ਨੂੰ ਸਤਿ ਸ੍ਰੀ ਅਕਾਲ ਹੈ।
ਜੀ। ਜੀ।
ਪਰਮਾਤਮਾ ਨੇ ਕਲਾ ਬਖਸ਼ੀ ਹੈ, ਭਲਵਾਨ ਆ। ਜੇ ਮੈਂ ਲੋਕਾਂ ਨਾਲ ਲੜਨ ਲੱਗਾ ਤਾਂ ਕਿੰਨਾ ਕਿੰਨਾ ਕੁ ਲੜੀ ਚੱਲਾਂਗੇ? ਆਪਾਂ ਲੜੇ ਨਹੀਂ ਕਿਸੇ ਜ਼ਿੰਦਗੀ 'ਚ।
ਹੂੰ।
ਕਿਉਂ ਜੇ ਹਾਥੀਆਂ ਨੂੰ ਕੁੱਤੇ ਭੌਂਕਦੇ ਆ, ਭੌਂਕੀ ਜਾਣਦੇ, ਕੋਈ ਕੁਛ ਕਹਿੰਦਾ ਕੁਛ ਕਹਿੰਦਾ, ਮੈਂ ਕਿਸੇ ਦੀ ਗਿਲਾ ਨਹੀਂ ਮਨਾਉਂਦਾ।
ਗਿ- ਗਿਲਾ ਨਹੀਂ ਬਣਾਉਂਦਾ ਗਿਲਾ ਨਹੀਂ।
ਹਾਂ ਵੀ ਯਾਰ ਇਹ ਵਿਚਾਰੇ ਲੋਕ ਤਾਂ ਦੁਨੀਆ ਮੁਸਾਫਰਖਾਨਾ, ਦੁਨੀਆ ਇਹ ਤਰੀਕੇ ਦੀ ਆਈ ਜਾਂਦੀ ਹੈ। ਇਹ ਦੋ ਬੰਦਿਆਂ ਦੇ ਨਾਂ ਰਹਿ ਜਾਣੇ ਆ, ਜਾਂ ਦਾਨੀ ਬੰਦਿਆਂ ਦੇ, ਜਾਂ ਯੋਧਿਆਂ ਦੇ, ਜਾਂ ਭਗਤਾਂ ਦੇ, ਦੋ ਬੰਦਿਆਂ ਦੇ ਨਾਂ ਰਹਿ ਜਾਂਦੇ ਆ।
ਹੂੰ। ਹੂੰ।
ਨਹੀਂ ਹੋਰ ਬੰਦੇ ਦੁਨੀਆ ਇੱਥੇ ਦਿਲ ਆਹ ਦਿਲ ਦਾ ਮਾਮਲਾ ਹੈ।
ਹੂੰ।
ਜੇ ਲੋਕਾਂ ਨੇ ਮੈਨੂੰ ਦਿੱਤੇ ਨਾ ਪੈਸੇ ਤੇ ਆਹ ਦਿਲ ਦਾ ਮਾਮਲਾ ਦੇ ਦਾ, ਦੁਨੀਆ ਬਹੁਤ ਤਕੜੇ ਫਿਰਦੇ ਨੇ।
ਜੀ। ਹੂੰ।
ਤੇ ਉਹਨਾਂ ਦੇ ਵਿਚਾਰਿਆਂ ਨੇ ਜਾ ਕੇ ਨੌਕਰੀ ਕਰਕੇ ਜਾਂ ਕੁਛ ਕਰਕੇ ਕਿਵੇਂ ਰੁਪਈਆ ਕਮਾ ਕੇ ਮੈਨੂੰ ਪਾਇਆ ਵੀ ਬੁਗਲੇ ਨੂੰ ਪੈਸੇ ਦੇਈਏ।
ਬੁਗਲੇ ਨੂੰ ਪੈਸੇ ਦੀ। ਤੇ ਬਾਪੂ ਜੀ, ਅੱਜ ਕਮੇਟੀਆਂ ਨਾਲ ਤੁਸੀਂ ਜਿਹੜੇ ਹੁਣ ਮੰਨ ਲਾ ਵੀ ਮੈਚ ਹੋਣੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਹਾਂ, ਵੀ ਕਮੇਟੀਆਂ ਮੈਂ ਲੋਕਾਂ ਨੂੰ ਕਮੇਟੀਆਂ ਜਿਹੜੀਆਂ ਮੇਰੀਆਂ ਉਹ ਬੜੀਆਂ ਫੈਨ ਆ, ਜਿਹੜੀਆਂ ਕੁਛ ਕਮੇਟੀਆਂ, ਕੁਛ ਬੰਦੇ ਸਾਡੇ ਵਿਰੋਧੀ ਵੀ ਆ ਕਮੇਟੀਆਂ ਜੋ ਕਹਿੰਦੇ ਯਾਰ ਨਹੀਂ, ਮੈਂ ਤਾਂ ਕਹਿੰਦਾ ਬਹੁਤ ਹੀ ਧੰਨ ਗੁਜ਼ਾਰਾ ਜਿਹੜੇ ਕਮੇਟੀਆਂ ਮੈਨੂੰ ਮੇਰਾ ਮੈਚ ਕਰਾਇਆ, ਗਰੀਬ ਬੰਦੇ ਦਾ ਚੱਲ ਵੀ ਬੁੜਾ ਆਦਮੀ ਆ, ਚੱਲ ਦੋ ਰੁਪਈਏ ਲੈ ਜੂ, ਹੋਰ ਕੋਈ ਮੇਰੇ ਕੋਈ ਕਲਾ ਤਾਂ ਐਡੀ ਵੱਡੀ ਹੈ ਨਹੀਂ ਵੀ ਮੈਂ ਆਪਾਂ ਵੀ ਭਲਵਾਨ ਆ ਜਾਂ ਜਾਇ ਤਕੜੇ ਆ, ਵੀ ਉਹ ਅਗਲਾ ਯਾਰ ਬੁੜਾ ਆਦਮੀ ਆ, ਚੱਲ ਦੋ ਸਾਪੀਆਂ ਮਾਰ ਕੇ ਦੋ ਰੁਪਈਏ, ਗਰੀਬ ਬੰਦਾ ਉਹ ਗੁੜ ਚਾਹ ਨੂੰ ਉਹ ਲੈ ਜੂ, ਕੋਈ ਨਿੱਕੇ ਨਿੱਕੇ ਮੇਰੇ ਪੋਤੇ ਆ ਜਾਂ ਜਵਾਕ ਆ, ਵੀ ਹੋਰ ਕੋਈ ਸਾਧਨ ਤਾਂ ਹੈ ਨਹੀਂ ਕੌਡੀ ਤੋਂ ਬਿਨਾਂ।
ਹਾਂਜੀ ਹਾਂਜੀ ਹਾਂ ਹੂੰ ਹੂੰ ਹੂੰ
ਵੀ ਲੋਕਾਂ ਨੇ ਵੀ ਇਸੇ ਕਰਕੇ ਮੈਨੂੰ ਪੈਸੇ ਤੇ ਵੀ ਗਰੀਬ ਆ ਯਾਰ ਵਿਚਾਰਾ, ਗਰੀਬ ਬੰਦਾ ਕੀ ਹੱਲਾ ਹੁੰਦਾ, ਜੇ ਹੁਣ ਮੰਗਤਾ ਉਹਦਾ ਮੰਗਣਾ ਹੀ ਆ, ਉਹਨੂੰ ਕੋਈ ਹੋਰ ਕੋਈ ਕਾਰਗੁਜ਼ਾਰੀ ਹੈ ਨਹੀਂ ਮੇਰੀ ਬਿਨਾਂ ਗੇਮ ਤੋਂ।
ਹੂੰ ਹੂੰ ਮੰਗਣਾ ਹੀ ਹੈ ਜੀ, ਮੰਗਣਾ ਹੀ। ਹੂੰ
ਜੇ ਚੋਰੀ ਜਾਰੀ ਕਰਦੇ ਆ, ਜੇ ਹੁਣ ਮੈਂ ਦੀਸੇ ਭਲਵਾਨ ਨਹੀਂ ਉੱਥੇ ਅੰਦਰ ਜੇਲ੍ਹ 'ਚ, ਜੇ ਮੈਂ ਭੁੱਕੀ ਵੇਚਦਾ, ਸ਼ਰਾਬ ਵੇਚਦਾ, ਮੈਂ ਕਿਹਾ ਨਾ ਇਹ ਕੰਮ ਨਹੀਂ ਕਰਨਾ, ਆਹ ਤਾਂ ਲੋੜ ਹੀ ਨਹੀਂ ਸੀ ਧੱਕੇ ਖਾਣ ਦੀ, ਲੋਕਾਂ ਦੀ ਬਾਈ ਬਾਈ ਕਰਨ ਦੀ।
ਹਾਂਜੀ ਜੀ। ਹੂੰ
ਪਰ ਨਹੀਂ, ਜ਼ਮੀਰ ਨਹੀਂ ਹਾਰੇ।
ਹੂੰ ਧੰਨਵਾਦ ਬਾਪੂ ਜੀ ਤੁਹਾਡਾ ਜਿਹੜਾ ਟਾਈਮ ਕੱਢਿਆ।
ਹਾਂ, ਬਹੁਤ ਧੰਨਵਾਦ, ਹਾਂ ਬਹੁਤ ਹੀ ਸ਼ੁਕਰਗੁਜ਼ਾਰ ਦੋਸਤੋ,
ਤੇ ਬਾਈ ਬੁਗਲੇ ਨਾਲ ਮੰਨ ਲਾ ਕਬੱਡੀ ਦਾ ਸੁਪਰਸਟਾਰ ਬੰਦਾ ਬਾਪੂ ਬੁਗਲਾ ਬਠਿੰਡੇ ਵਾਲਾ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
ਸ਼ੇਅਰ ਕਰੋ ਦੋਸਤੋ, ਕਿਉਂਕਿ ਮੇਰੇ ਕੋਲ ਤਾਂ ਅਖੀਰ ਵੀ ਦੋਸਤੋ ਇਹੀ ਚੀਜ਼ ਆ ਵੀ ਮਤਲਬ ਤੁਸੀਂ ਸ਼ੇਅਰ ਜ਼ਰੂਰ ਕਰਿਓ ਵੀ ਬੁਗਲਾ ਕੀ ਚੀਜ਼ ਆ, ਲੋਕਾਂ ਨੂੰ ਬੱਚਿਆਂ ਨੂੰ ਦਿਖਾਇਆ ਕਰੋ ਮੇਰੀਆਂ ਗੇਮਾਂ, ਵੀ ਐਡੀ ਉਮਰ ਦੇ ਵਿੱਚ ਬੰਦਾ ਖੇਡ ਸਕਦਾ, ਸੱਤਰ ਸਾਲ ਦੀ ਉਮਰ ਅੱਸੀ ਜੀ ਵੜਨ ਵਾਲਾ ਹੈ, ਦੇਖ ਲਓ ਵੀ ਅੱਸੀ ਸਾਲ ਦਾ ਬੰਦਾ ਤਾਂ ਨਿੱਕਰੀ ਨਹੀਂ ਪਾ ਸਕਦਾ।
ਹੂੰ ਨਿੱਕ ਨਹੀਂ ਬਾਈ, ਧੰਨਵਾਦ ਬਾਪੂ ਜੀ।
ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।